ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਜੁੜੋ ਸਾਡੇ ਨਾਲ। ਅੱਜ ਅਸੀਂ ਤੁਹਾਨੂੰ ਗੁਰਦੁਆਰਾ nagiana ਸਾਹਿਬ ਜੀ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ, ਜੋ ਕਿ ਬਹੁਤ ਹੀ ਸੁੰਦਰ ਔਰ ਰਮਣੀਕ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਤੇ ਆਓ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਨਾਲੇ ਤੇ ਆਪ ਜੀ ਨੂੰ ਗੁਰਦੁਆਰਾ ਸਾਹਿਬ ਜੀ ਦੇ ਅੰਦਰੋਂ ਦਰਸ਼ਨ ਕਰਾਉਣੇ ਹਾਂ ਤੇ ਨਾਲ ਹੀ ਅਸੀਂ ਆਪ ਜੀ ਨੂੰ ਇਸ ਗੁਰਦੁਆਰਾ ਸਾਹਿਬ ਜੀ ਦਾ ਜੋ ਇਤਿਹਾਸ ਹੈ, ਕਦੋਂ ਇਹ ਗੁਰਦੁਆਰਾ ਸਾਹਿਬ ਹੋਂਦ ਦੇ ਵਿੱਚ ਆਇਆ, ਕਿਵੇਂ ਹੋਂਦ ਦੇ ਵਿੱਚ ਆਇਆ, ਇਹ ਗੁਰਦੁਆਰਾ ਸਾਹਿਬ ਕਿਸ ਨੇ ਬਣਾਇਆ ਤੇ ਇਸ ਦਾ ਪਿਛੋਕੜ ਕੀ ਹੈ, ਉਹ ਸਾਰੀਆਂ ਚੀਜ਼ਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਬਹੁਤ ਹੀ ਸੁੰਦਰ ਜਗ੍ਹਾ ਦੇ ਵਿੱਚ ਬਣਿਆ ਹੋਇਆ ਹੈ, ਕਾਫੀ ਖੁੱਲ੍ਹੀ ਜਗ੍ਹਾ ਹੈ। ਵੜਦੇ ਸਾਰ ਹੀ ਖੱਬੇ ਹੱਥ ਸੰਗਤ ਦੇ ਜੋੜੇ ਜਿਹੜੇ ਹਨ ਉਹ ਜਮ੍ਹਾਂ ਹੁੰਦੇ ਨੇ। ਸੇਵਾਦਾਰ ਸਿੰਘ ਬੈਠੇ ਰਹਿੰਦੇ ਨੇ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੰਗਤਾਂ ਦੇ ਕੋਲੋਂ ਜੋੜੇ ਲੈਂਦੇ ਨੇ ਤੇ ਇਹਨਾਂ ਰੈਕਾਂ ਦੇ ਵਿੱਚ ਸਾਂਭ ਕੇ ਰੱਖਦੇ ਨੇ। ਸੰਗਤ ਜੀ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰੋਂ ਤੇ ਨਾਲ ਹੀ ਆਪ ਜੀ ਨੂੰ ਇਤਿਹਾਸ ਦੱਸਦੇ ਹਾਂ, ਕਿਉਂਕਿ ਇਤਿਹਾਸ ਲੰਬਾ ਹੋਣ ਕਰਕੇ ਵੀਡੀਓ ਲੰਬੀ ਨਾ ਹੋ ਜਾਵੇ। ਹੁਣ ਤੋਂ ਹੀ ਸ਼ੁਰੂ ਕਰਦੇ ਹਾਂ ਇਤਿਹਾਸ। ਸੰਗਤ ਜੀ, ਇੱਕ ਸੰਤ ਬਾਬਾ ਚੁਗਤ ਸਿੰਘ ਜੀ ਹੋਏ ਨੇ, ਜਿਨ੍ਹਾਂ ਦਾ ਜਨਮ ਸੰਤਾ ਸਿੰਘ ਜੀ ਅਤੇ ਮਾਤਾ ਲక్ష్ਮੀ ਜੀ ਦੇ ਘਰ ਰਾਮਗੜ੍ਹੀਆ ਕਿਰਤੀ ਪਰਿਵਾਰ ਦੇ ਵਿੱਚ ਫਰਵਰੀ 1885 ਦੇ ਵਿੱਚ ਹੁੰਦਾ ਹੈ। ਇਹ ਜੋ Pind udoke ਹੈ, ਇਸ Pind udoke ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਤੇ ਇਸ udoke ਦਾ ਜ਼ਿਕਰ ਭਾਈ ਕਾਹਨ ਸਿੰਘ ਜੀ ਨਾਭਾ ਆਪਣੇ ਮਹਾਨ ਕੋਸ਼ ਤੇ ਪੰਨਾ 613 ਦੇ ਉੱਤੇ ਜ਼ਿਕਰ ਵੀ ਕਰਦੇ ਨੇ। ਇਸ udoke ਪਿੰਡ ਦੇ ਵਿੱਚ ਹੀ ਸੰਤ ਬਾਬਾ ਚੁਗਤ ਸਿੰਘ ਜੀ ਦਾ ਜਨਮ ਹੁੰਦਾ ਹੈ। ਸੰਗਤ ਜੀ, ਇਸ udoke ਦੇ ਵਿੱਚ ਜਨਮ ਹੋਣ ਤੋਂ ਬਾਅਦ ਸੰਤ ਬਾਬਾ ਚੁਗਤ ਸਿੰਘ ਜੀ ਨੇ ਕਾਰੀਗਰੀ ਜਿਹੜੀ ਹੈ ਸਿੱਖਣੀ ਸ਼ੁਰੂ ਕੀਤੀ ਹੈ ਤੇ ਉਹਨਾਂ ਨੇ ਸਹਾਰਨਪੁਰ ਦੇ ਵਿੱਚ ਪਰਮਾਨੰਦ ਨਾਮ ਦੇ ਇੱਕ ਕਾਰੀਗਰ ਪਾਸੋਂ ਲੱਕੜੀ ਦਾ ਕੰਮ ਸਿੱਖਿਆ। ਕਿਰਤ ਕਰਨ ਦੇ ਲਈ ਸੋਖਰ ਸਿੰਧ ਪਾਕਿਸਤਾਨ ਦੇ ਵਿੱਚ ਵੀ ਗਏ, 19-20 ਸਾਲ ਦੀ ਉਮਰ ਦੇ ਵਿੱਚ ਨਾਗਪੁਰ ਦੇ ਵਿੱਚ ਵੀ ਗਏ। ਜਦੋਂ ਬਾਬਾ ਚੁਗਤ ਸਿੰਘ ਜੀ ਦੀ ਉਮਰ 45 ਕੁ ਸਾਲ ਦੀ ਹੋਈ, ਤਕਰੀਬਨ 1923-24 ਈਸਵੀ ਦੇ ਵਿੱਚ ਸੰਤ ਬਾਬਾ ਚੁਗਤ ਸਿੰਘ ਜੀ ਦੀ ਸਿਹਤ ਬੜੀ ਖਰਾਬ ਹੋ ਗਈ। ਸਰੀਰ ਦੇ ਉੱਤੇ ਪੂਰੇ ਖਾਰਸ਼ ਹੋਣੀ ਸ਼ੁਰੂ ਹੋ ਗਈ, ਲਹੂ ਪੈ ਗਿਆ, ਪਾਕ ਪੈ ਗਈ, ਸਰੀਰ ਇੰਨਾ ਖਰਾਬ ਹੋ ਗਿਆ ਕਿ ਕੋਹੜ ਚੱਲ ਪਿਆ। ਤੇ ਇਹ ਕੋਹੜ ਜਿਹੜਾ ਸੀ ਬੜਾ ਅਸਾਧ ਰੋਗ ਸੀ। ਪਿੰਡ ਦੇ ਬਾਹਰ-ਬਾਹਰ ਮੜੀਆਂ ਸਨ, ਇੱਕ ਛੱਪੜ ਸੀ ਤੇ ਇੱਕ ਬੜੀ ਪੁਰਾਣੀ ਟਾਹਲੀ ਸੀ ਤੇ ਬਾਬਾ ਜੀ ਇਸ ਛੱਪੜ ਦੇ ਲਾਗੇ ਆ ਗਏ ਤੇ ਇੱਥੇ ਜਠੇਰੇ ਸਨ ਨਾਗੀ ਗੋਤ ਦੇ, ਤੇ ਬਾਬਾ ਜੀ ਇੱਥੇ ਆ ਕਰਕੇ ਉਸ ਛੱਪੜੀ ਦੇ ਵਿੱਚ ਨਹਾਉਂਦੇ, ਕਿਉਂਕਿ ਪਿੰਡ ਜਾਂਦੇ ਨਹੀਂ ਸਨ, ਪਰ ਸਰੀਰ ਜਿਹੜਾ ਬੜਾ ਖਰਾਬ ਹੋਇਆ ਸੀ। ਤਾਂ ਇੱਥੇ ਹੀ ਇਸ ਸਰੋਵਰ ਦੇ ਵਿੱਚ, ਜੋ ਕਿ ਪਹਿਲਾਂ ਛੱਪੜੀ ਰੂਪ ਦੇ ਵਿੱਚ ਹੀ ਇਸ਼ਨਾਨ ਕਰਦੇ ਤੇ ਇੱਥੋਂ ਹੀ ਮਿੱਟੀ ਸਰੀਰ ਨੂੰ ਲਾ ਲੈਂਦੇ। ਤੇ ਕਈ ਵਾਰ ਇੱਥੇ ਜਿਹੜੀ ਬੜੀ ਵੱਡੀ ਟਾਹਲੀ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਟਾਹਲੀ ਦੇ ਥੱਲੇ ਬਹੁਤ ਵੱਡੀ ਵਰਮੀ ਸੀ ਤੇ ਬਾਬਾ ਜੀ ਨੂੰ ਕਈ ਵਾਰ ਇੱਥੋਂ ਨਾਗ ਦੇਵਤੇ ਦੇ ਦਰਸ਼ਨ ਹੁੰਦੇ ਸਨ। ਇਸੇ ਕਰਕੇ ਹੀ ਬਾਬਾ ਜੀ ਨੇ ਇਸ ਜਗ੍ਹਾ ਦਾ ਨਾਮ ਵੀ nagiana ਰੱਖਿਆ। ਇਹ ਜਿਹੜਾ ਸਰੋਵਰ ਰੂਪ ਅਸੀਂ ਦਰਸ਼ਨ ਕੀਤੇ ਨੇ, ਇਹ ਬਾਬਾ ਜੀ ਨੇ ਬੜੀ ਸ਼ਰਧਾ ਦੇ ਨਾਲ ਬਣਾਇਆ। ਇੱਥੇ ਇੱਕ ਗੁਰਦੁਆਰਾ ਸਾਹਿਬ ਵੀ ਬਣਵਾਇਆ ਬਾਬਾ ਜੀ ਨੇ, ਜੋ ਕਿ ਬਹੁਤ ਸੁੰਦਰ ਇਮਾਰਤ ਬਣੀ। ਆਪਣੇ ਲਈ ਰਹਿਣ ਦੇ ਵਾਸਤੇ ਬਹੁਤ ਸੁੰਦਰ ਇੱਕ ਜਗ੍ਹਾ ਬਣਾਈ। ਇੱਥੇ ਨਾਗਾਂ ਦੇ ਨਾਮ ਦੇ ਉੱਤੇ ਜੋਤ ਜਗਦੀ ਹੈ।
ਇਸ ਛੱਪੜੀ ਨੂੰ 75 ਫੁੱਟ ਸਰੋਵਰ ਦੇ ਵਿੱਚ ਬਾਬਾ ਜੀ ਨੇ ਬਦਲ ਦਿੱਤਾ, ਭਾਵ ਕਿ ਸਰੋਵਰ ਬਣਾ ਦਿੱਤਾ। ਤੇ ਕਹਿੰਦੇ ਨੇ ਕਿ ਇਸ ਸਰੋਵਰ ਦੇ ਵਾਸਤੇ 20 ਰੁਪਏ ਦੀਆਂ ਇੱਟਾਂ ਖਰੀਦੀਆਂ ਸਨ ਬਾਬਾ ਜੀ ਨੇ, ਜੋ ਕਿ ਉਸ ਸਮੇਂ 6 ਰੁਪਏ ਦੀ 1000 ਇੱਟ ਮਿਲਦੀ ਸੀ। ਜਿਉਂ-ਜਿਉਂ ਬਾਬਾ ਜੀ ਨੇ ਇਸ ਜਗ੍ਹਾ ਦੇ ਉੱਤੇ ਸੇਵਾ ਕਰਨੀ ਸ਼ੁਰੂ ਕੀਤੀ, ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਸ਼ੁਰੂ ਕਰ ਦਿੱਤਾ, ਬਾਬਾ ਜੀ ਨੌ ਬਰ ਨੌ ਹੋ ਗਏ, ਚੜ੍ਹਦੀ ਕਲਾ ਹੋ ਗਈ, ਦੇਹ ਅਰੋਗਤਾ ਹੋ ਗਈ ਤੇ ਨਾਲ ਬਾਣੀ ਪੜ੍ਹਦੇ ਰਹਿੰਦੇ ਸਨ 24 ਘੰਟੇ। ਤੇ ਬਾਬਾ ਜੀ ਤੇ ਸੰਗਤਾਂ ਨੇ ਰਲ ਮਿਲ ਕੇ ਤੇ ਨਾਲ ਹੀ ਜਿਹੜੇ ਨਾਗੀ ਗੋਤ ਦੇ ਜਠੇਰੇ ਸਨ, ਉਸ ਜਗ੍ਹਾ ਇੱਕ ਸਮਾਧ ਬਣੀ ਹੋਈ ਸੀ ਇੱਥੇ। ਇਸ ਜਗ੍ਹਾ ਦੇ ਉੱਤੇ ਬਾਬਾ ਜੀ ਤੇ ਨਾਲ ਨਾਗੀ ਗੋਤ ਦੇ ਜਿੰਨੇ ਵੀ ਲੋਕ ਸਨ, ਸੰਗਤਾਂ ਸਨ, ਉਹਨਾਂ ਸੰਗਤਾਂ ਨੇ ਰਲ ਮਿਲ ਕਰਕੇ ਜਿਉਂ-ਜਿਉਂ ਰੌਣਕਾਂ ਵਧਣੀਆਂ ਸ਼ੁਰੂ ਹੋਈਆਂ ਤੇ ਇੱਥੇ ਇੱਕ ਗੁਰਦੁਆਰਾ ਸਾਹਿਬ ਬਣਾਇਆ 1935 ਈਸਵੀ ਦੇ ਵਿੱਚ। ਇਹ ਜੋ ਗੁਰਦੁਆਰਾ ਸਾਹਿਬ ਦੀ ਹੋਂਦ ਸਾਨੂੰ ਨਜ਼ਰ ਆਉਂਦੀ ਹੈ, ਇਹ ਬਹੁਤ ਪੁਰਾਤਨ ਇਤਿਹਾਸਕ ਗੁਰਦੁਆਰਾ ਸਾਹਿਬ ਨਹੀਂ ਹੈ ਕਿ ਬਹੁਤ ਇਤਿਹਾਸਕ ਹੋਵੇ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਬਾਬਾ ਚੁਗਤ ਸਿੰਘ ਜੀ ਦੇ ਨਾਲ ਜੁੜਦਾ ਹੈ ਤੇ ਬਾਬਾ ਚੁਗਤ ਸਿੰਘ ਜੀ ਨੇ ਹੀ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਤੇ ਨਾਲ ਸੰਗਤਾਂ ਨੇ ਸਹਿਯੋਗ ਦਿੱਤਾ ਤੇ ਨਾਲ ਹੀ ਨਾਗੀ ਬਰਾਦਰੀ ਜਿਹੜੇ ਨੇ, ਨਾਗੀ ਗੋਤ ਤੇ ਬਰਾਦਰੀ ਦੇ ਲੋਕ ਸਨ, ਉਹਨਾਂ ਨੇ ਵੀ ਬਾਬਾ ਜੀ ਤੇ ਸੰਗਤਾਂ ਦੇ ਨਾਲ ਮਿਲ ਕਰਕੇ ਇੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ, ਜੋ ਗੁਰਦੁਆਰਾ ਸਾਹਿਬ 1935 ਦੇ ਵਿੱਚ ਬਣਿਆ। ਸੰਗਤ ਜੀ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਦੁਆਰਾ ਇੱਥੇ ਆਗਮਨ ਦੇ ਬਾਰੇ ਦੱਸਦੇ ਹਾਂ, ਉਹ ਗੁਰਦੁਆਰਾ ਸਾਹਿਬ ਇਸ ਦੇ ਸਾਹਮਣੇ ਹੀ ਥੋੜ੍ਹੀ ਦੂਰ ਥੰਮ ਸਾਹਿਬ ਗੁਰਦੁਆਰਾ ਸਾਹਿਬ ਹੈ। ਉਸ ਦਾ ਇਤਿਹਾਸ ਵੀ ਆਪ ਜੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਇਹ nagiana ਗੁਰਦੁਆਰਾ ਸਾਹਿਬ ਜਿਵੇਂ ਕਿਸੇ ਨੂੰ ਸੱਪ ਨੇ ਕੱਟ ਲਿਆ, ਕੱਖ ਲੱਗ ਗਿਆ, ਜਾਂ ਕੋਈ ਕੋਹੜ ਦਾ ਰੋਗ ਹੈ ਜਾਂ ਰੋਗੀ ਹੈ ਕੋਈ ਜਿਸ ਨੂੰ ਸਰੀਰਕ ਰੋਗ ਹੈ ਜਾਂ ਤਵਚਾ ਦਾ ਰੋਗ ਹੈ ਜਾਂ ਸਕਿਨ ਦਾ ਰੋਗ ਹੈ, ਉਹ ਇਹ ਸੰਗਤਾਂ ਇੱਥੇ ਸ਼ਰਧਾ ਦੇ ਨਾਲ ਆਉਂਦੀਆਂ ਨੇ। ਕਿਉਂਕਿ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਇੱਥੇ ਮੇਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੁਭਾਇਮਾਨ ਨੇ। 24 ਘੰਟੇ ਇੱਥੇ ਲਗਾਤਾਰ ਸ੍ਰੀ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਨੇ। ਜਿੱਥੇ ਬਾਣੀ ਦਾ ਪ੍ਰਵਾਹ ਹੁੰਦਾ ਹੈ ਤੇ ਉੱਥੇ ਜਿਹੜਾ ਜਲ ਹੈ, ਪਾਣੀ ਹੈ, ਉਹ ਵੀ ਅੰਮ੍ਰਿਤ ਹੋ ਜਾਂਦਾ ਹੈ। ਇੱਥੇ ਬਾਬਾ ਚੁਗਤ ਸਿੰਘ ਜੀ ਨੇ ਬੜਾ ਸੁੰਦਰ ਉਪਰਾਲਾ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ, ਗੁਰਦੁਆਰਾ ਸਾਹਿਬ ਬਣਾਇਆ, ਇਹ ਬਾਉਲੀ ਬਣਾਈ ਜਿੱਥੋਂ ਸੰਗਤਾਂ ਜਲ ਗ੍ਰਹਿਣ ਕਰਦੀਆਂ ਨੇ। ਇਸ ਬਾਉਲੀ ਦੇ ਵਿੱਚ ਚੂਲਾ ਲੈ ਕੇ ਰੋਗਾਂ ਤੋਂ ਨਿਵਰਤ ਹੁੰਦੀਆਂ ਨੇ, ਕਿਉਂਕਿ 24 ਘੰਟੇ ਇੱਥੇ ਬਾਣੀ ਚੱਲਦੀ ਹੈ, ਸਰੋਵਰ ਅੰਮ੍ਰਿਤ ਰੂਪੀ ਹੋ ਜਾਂਦਾ ਹੈ। ਤੇ ਸੰਤ ਬਾਬਾ ਚੁਗਤ ਸਿੰਘ ਵੀ 24 ਘੰਟੇ ਬਾਣੀ ਪੜ੍ਹਦੇ ਰਹਿੰਦੇ ਸਨ, ਪ੍ਰਮਾਤਮਾ ਦੇ ਨਾਲ ਜੁੜਦੇ ਸਨ ਤੇ ਨਾਲ ਹੀ ਉਸ ਪ੍ਰਮਾਤਮਾ ਦਾ ਗੁਣਗਾਨ ਕਰਦੇ ਸਨ, ਕਿਉਂਕਿ ਬਾਣੀ ਜਿਹੜੀ ਹੈ ਉਹ ਅੰਮ੍ਰਿਤ ਰੂਪ ਹੈ। ਤੇ ਜਦੋਂ ਜਿੱਥੇ ਬਾਣੀ ਪੜ੍ਹੀ ਜਾਵੇਗੀ ਉੱਥੇ ਰੋਗਾਂ ਦਾ, ਦੁੱਖਾਂ ਦਾ, ਕਲੇਸ਼ਾਂ ਦਾ ਆਪਣੇ ਆਪ ਹੀ ਨਾਸ ਹੋ ਜਾਵੇਗਾ। ਤੇ ਜਿਹੜਾ ਇੱਥੇ ਮੱਸਿਆ ਵਾਲੇ ਦਿਨ ਮੇਲਾ ਭਰਦਾ ਹੈ ਕਿ ਮੱਸਿਆ ਲੱਗਦੀ ਹੈ, ਉਹ ਬਾਬਾ ਜੀ ਦੀ ਭੂਆ ਨੇ ਇੱਕ ਵਾਰ ਬੇਨਤੀ ਕੀਤੀ ਕਿ ਬਾਬਾ ਜੀ ਇੱਥੇ ਮੱਸਿਆ ਲੱਗਣੀ ਚਾਹੀਦੀ ਹੈ। ਤੇ ਬਾਬਾ ਜੀ ਨੇ ਫਿਰ ਜਿਹੜਾ ਵੀ ਆਟਾ ਆਉਂਦਾ ਸੀ ਮੱਸਿਆ ਵਾਲੇ ਦਿਨ ਸੰਗਤਾਂ ਨੂੰ ਇਕੱਤਰ ਕਰਕੇ ਇੱਥੇ ਲੰਗਰ ਲਾਉਣਾ ਸ਼ੁਰੂ ਕਰ ਦਿੱਤਾ ਤੇ ਜੋ ਲੰਗਰ ਦੀ ਮਰਿਆਦਾ ਅੱਜ ਵੀ ਚੱਲਦੀ ਹੈ। ਤੇ ਇੱਥੋਂ ਸੰਗਤਾਂ ਮੱਸਿਆ ਵਾਲੇ ਦਿਨ ਬੜਾ ਭਾਰੀ ਇਕੱਠ ਹੁੰਦਾ ਹੈ, ਲੰਗਰ ਛਕਦੀਆਂ ਨੇ ਸੰਗਤਾਂ ਤੇ ਨਾਲ ਹੀ ਗੁਰੂ ਦੀ ਬਾਣੀ ਦੇ ਨਾਲ ਜੁੜਦੀਆਂ ਨੇ। ਤੇ ਜਿਹੜਾ ਬਾਣੀ ਦੇ ਨਾਲ ਜੁੜੂਗਾ ਉਹਦੇ ਦੁੱਖ ਕਲੇਸ਼ ਆਪਣੇ ਆਪ ਨਾਸ ਹੋ ਜਾਣਗੇ।
ਲੋਕਲ ਸੰਗਤਾਂ ਇਸ ਇਤਿਹਾਸ ਦੇ ਬਾਰੇ ਦੱਸਦੀਆਂ ਨੇ, ਕਹਿੰਦੀਆਂ ਨੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਇਸ ਜਗ੍ਹਾ ਦੇ ਉੱਤੇ ਇੱਕ ਰਾਤ ਠਹਿਰੇ ਸਨ। ਕਹਿੰਦੇ ਨੇ ਕਿ ਇਹ ਜਿਹੜਾ ਟਾਹਲੀ ਦਾ ਦਰਖਤ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾਤਣ ਕਰਦੇ ਹੋਏ ਇੱਥੇ ਆਏ ਸਨ ਤੇ ਉਹਨਾਂ ਨੇ ਇਹ ਟਾਹਲੀ ਲਾਈ ਸੀ ਦਾਤਣ ਕਰਦੇ ਹੋਏ, ਉਸ ਤੋਂ ਇਹ ਟਾਹਲੀ ਬਣੀ।
ਹੋਰ ਵੀ ਇਤਿਹਾਸ ਦੱਸਦੇ ਨੇ, ਕਹਿੰਦੇ ਨੇ ਕਿ ਜਿਹੜੇ ਸੱਪ ਨੇ ਗੁਰੂ ਨਾਨਕ ਪਾਤਸ਼ਾਹ ਜੀ ਉੱਤੇ ਛਾਂ ਕੀਤੀ ਸੀ, ਉਹ ਪਿੱਛੇ ਪਿੱਛੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਸ ਜਗ੍ਹਾ ਦੇ ਉੱਤੇ ਆਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਨੂੰ ਇੱਥੇ ਰੁਕਣ ਵਾਸਤੇ, ਲੋਕਾਂ ਦੇ ਰੋਗ ਦੂਰ ਕਰਨ ਦੇ ਵਾਸਤੇ ਕਿਹਾ ਕਿ ਭਾਈ ਜੋ ਦੁਖੀ ਲੋਕ ਨੇ, ਜਿਹੜੇ ਸੱਪ ਦੇ ਡੰਗੇ ਨੇ ਜਾਂ ਕਿਸੇ ਨੂੰ ਕੱਖ ਲੱਗ ਗਿਆ ਜਾਂ ਕੋਈ ਐਸੀ ਸਮੱਸਿਆ ਦੇ ਵਿੱਚ ਹੈ, ਉਹਦੇ ਤੁਸੀਂ ਇੱਥੇ ਰੁਕ ਕੇ ਦੁੱਖ ਜਿਹੜੇ ਹਨ ਉਹ ਦੂਰ ਕਰਨੇ ਨੇ। ਇਹ ਇਤਿਹਾਸ ਵੀ ਇੱਥੇ ਦੇ ਲੋਕਲ ਸੰਗਤ ਜਿਹੜੀ ਹੈ ਉਹ ਜ਼ਬਾਨੀ ਕਲਾਮੀ ਦੱਸਦੀ ਹੈ।
ਇਤਿਹਾਸ ਦੱਸਦਿਆਂ ਹੋਇਆਂ ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣੀ, ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।